ਹਾਂਜੀ ਕਿਸਾਨ ਭਰਾਵੋ, ਅੱਜ ਲੈ ਕੇ ਆਏ ਹਾਂ ਛੋਟੀ ਟਰਾਲੀ, ਸੱਤ ਬਾਈ ਪੰਜ ਸਾਈਜ਼ ਦੀ ਟਰਾਲੀ ਵਿਕਾਊ ਖੜੀ ਹੈ ਜੀ। ਇਹਦੇ ਬਾਰੇ ਆਪਾਂ ਫੁੱਲ ਜਾਣਕਾਰੀ ਦੇਵਾਂਗੇ ਵੀਡੀਓ ਵਿੱਚ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਤੇ ਜਿਹੜੇ ਮੇਰੇ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਹੈ ਕਿ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਜੇਕਰ ਤੁਸੀਂ ਵੀ ਸਾਡੇ ਚੈਨਲ ਤੇ ਇਸ ਤਰ੍ਹਾਂ ਦੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਪੰਜ ਸੱਤ ਫੋਟੋਆਂ ਜਾਂ ਇੱਕ ਦੋ ਮਿੰਟ ਦੀ ਵੀਡੀਓ ਬਣਾ ਕੇ ਸਾਡੇ WhatsApp number ਛਿਆਨਵੇਂ ਚਾਰ ਸੌ ਛਿਆਹਠ ਛਿਆਹਠ ਦੋ ਸੌ ਛੇ ਤੇ ਪੂਰੀ ਫੁੱਲ ਜਾਣਕਾਰੀ ਨਾਲ ਭੇਜ ਦਿਓ, ਤੁਹਾਡੀ ਐਡ ਵੀ ਬਿਲਕੁਲ ਫ੍ਰੀ ਦੇ ਵਿੱਚ ਲਾ ਦਿੱਤੀ ਜਾਵੇਗੀ। ਹਾਂਜੀ, ਛੋਟੀ ਟਰਾਲੀ ਸੱਤ ਬਾਈ ਪੰਜ ਸਾਈਜ਼ ਦੀ ਵਿਕਾਊ ਖੜੀ ਹੈ ਜੀ। ਪੂਰੀ ਸੋਹਣੀ ਟਰਾਲੀ ਬਣੀ ਹੋਈ ਹੈ। ਏਰੀਆ ਬਰਨਾਲਾ, ਪਿੰਡ ਹੰਡਿਆਇਆ। ਰੇਟ ਰੱਖਿਆ ਮਾਲਕ ਵੀਰ ਨੇ ਬਾਈ ਹਜ਼ਾਰ ਰੁਪਈਆ। ਇਹ ਟਾਟਾ ਏਸ, ਜਿਹਨੂੰ ਆਪਾਂ ਛੋਟਾ ਹਾਥੀ ਕਹਿ ਦਿੰਦੇ ਆ, ਉਹਦੇ ਬਕਸੇ ਤੋਂ ਤਿਆਰ ਕੀਤੀ ਗਈ ਹੈ ਟਰਾਲੀ। ਟਰਾਲੀ ਦਾ ਸਾਈਜ਼ ਆ ਸੱਤ ਬਾਈ ਪੰਜ, ਚਾਰ ਇੰਚੀ ਐਂਗਲ ਲੱਗਿਆ ਹੋਇਆ ਨੀਚੇ। ਬਰੇਜਾ ਗੱਡੀ ਵਾਲੇ ਟਾਇਰ ਨੇਗੇ, ਨਵੇਂ ਰਿਮ ਨੇ, ਢਾਈ ਇੰਚੀ ਹਿੱਸਾ ਲੱਗਿਆ ਹੋਇਆ ਥੱਲੇ। ਲੰਬੀ ਹੁੱਕ 'ਚ ਤਿਆਰ ਕੀਤੀ ਗਈ ਹੈ ਟਰਾਲੀ। ਇਹ ਥੋੜ੍ਹੇ ਕੰਮਾਂ ਵਾਸਤੇ, ਜਿਵੇਂ ਆਪਾਂ ਦਸ ਵੀਹ ਬੋਰੀਆਂ ਰੇਹ ਦੀਆਂ ਲੈ ਕੇ ਜਾਣੀਆਂ ਖੇਤ ਜਾਂ ਆਟਾ ਦਾਣਾ ਪਿਹਾਉਣਾ, ਉਸ ਕੰਮ ਵਾਸਤੇ ਟਰਾਲੀ ਬਣਾਈ ਹੋਈ ਹੈ। ਕੰਡੀਸ਼ਨ ਟਰਾਲੀ ਦੀ ਪੂਰੀ ਸਾਫ਼ ਸੁਥਰੀ ਹੈ, ਬਾਕੀ ਅੰਦਰ ਖੜਦੀ ਰਹੀ ਹੈ ਹੁਣ ਤੱਕ। ਰੇਟ ਰੱਖਿਆ ਮਾਲਕ ਵੀ ਨੇ ਬਾਈ ਹਜ਼ਾਰ ਰੁਪਈਆ, ਬਾਕੀ ਮੌਕੇ ਤੇ ਮਾਨਤਾਨ ਪੂਰਾ ਕਰਨਗੇ। ਏਰੀਆ ਬਰਨਾਲਾ, ਪਿੰਡ ਹੰਡਿਆਇਆ। ਕੰਟੈਕਟ ਨੰਬਰ ਨੋਟ ਕਰ ਲਓ, ਚੁਰਾਨਵੇਂ ਇੱਕ ਸੌ ਤਿਹੱਤਰ ਛਿਹੱਤਰ ਦੋ ਸੌ ਨੌ, ਚੁਰਾਨਵੇਂ ਇੱਕ ਸੌ ਤਿਹੱਤਰ ਛਿਹੱਤਰ ਦੋ ਸੌ ਨੌ। ਇਸ ਨੰਬਰ ਤੇ ਸੰਪਰਕ ਕਰਕੇ ਸੱਤ ਬਾਏ ਪੰਜ ਸਾਈਜ਼ ਦੀ ਟਰਾਲੀ ਖਰੀਦ ਸਕਦੇ ਹੋ ਜੀ। ਆਪਣੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਵੀਡੀਓ ਦੇਖਣ ਲਈ ਸਾਰੇ ਹੀ ਭਰਾਵਾਂ ਦਾ ਧੰਨਵਾਦ।